ਮੋਰ ਤੇ ਕਾਂ, ਆਪਣੀ ਪਛਾਣ ਦੀ ਅਸਲੀ ਤਾਕਤ। Punjabi Moral Story, Apni Pehchaan Di Kahani। ਇੱਕ ਵਾਰ ਦੀ ਗੱਲ ਹੈ, ਜੰਗਲ ਵਿੱਚ ਮੋਰ ਤੇ ਕਾਂ ਰਹਿੰਦੇ ਸਨ। ਮੋਰ ਆਪਣੀ ਸੁੰਦਰ ਪੰਖਾਂ ਕਰਕੇ ਮਸ਼ਹੂਰ ਸੀ ਤੇ ਕਾਂ ਸਧਾਰਨ ਕਾਲੇ ਰੰਗ ਵਾਲਾ, ਪਰ ਦੋਵਾਂ ਵਿੱਚ ਚੰਗੀ ਦੋਸਤੀ ਸੀ। ਇੱਕ ਦਿਨ ਕਾਂ ਨੇ ਮੋਰ ਨੂੰ ਦੇਖਿਆ ਜਦ ਉਹ ਮੀਂਹ ਵਿੱਚ ਨੱਚ ਰਿਹਾ ਸੀ। ਮੋਰ ਦੀ ਚਮਕਦਾਰ ਪੂਛ ਦੇਖ ਕੇ ਕਾਂ ਦੇ ਦਿਲ ਵਿੱਚ ਇੱਕ ਖਿਆਲ ਆਇਆ, "ਕਾਸ਼, ਮੈਂ ਵੀ ਇੰਨਾ ਸੁੰਦਰ ਹੁੰਦਾ।" ਅਗਲੇ ਦਿਨ ਕਾਂ ਜੰਗਲ ਵਿੱਚ ਮੋਰ ਦੇ ਝੜੇ ਪੰਖ ਚੁੱਕ ਕੇ ਆਪਣੇ ਸਰੀਰ ਤੇ ਲਾ ਲੈਂਦਾ ਹੈ। ਹੁਣ ਉਹ ਮੋਰ ਵਾਂਗ ਦਿਖਦਾ ਸੀ। ਉਹ ਖੁਸ਼ ਸੀ ਤੇ ਮੋਰ ਦੇ ਝੁੰਡ ਵੱਲ ਗਿਆ। ਪਰ ਜਦੋਂ ਮੋਰਾਂ ਨੇ ਉਸ ਨੂੰ ਵੇਖਿਆ, ਉਹ ਹੱਸਣ ਲੱਗੇ। "ਤੂੰ ਕਾਂ ਹੈ, ਤੇਰੇ ਪੰਖ ਲਾਏ ਹੋਏ ਨਕਲੀ ਨੇ।" ਕਾਂ ਸ਼ਰਮਿੰਦਾ ਹੋ ਗਿਆ ਤੇ ਉੱਡ ਕੇ ਚਲਾ ਗਿਆ। ਜਦ ਉਹ ਆਪਣੇ ਸਾਥੀ ਕਾਂ ਕੋਲ ਗਿਆ, ਉਸ ਨੇ ਵੀ ਕਿਹਾ, "ਹੁਣ ਤੂੰ ਸਾਡੇ ਵਰਗਾ ਨਹੀਂ ਰਿਹਾ, ਤੂੰ ਆਪਣੀ ਪਛਾਣ ਛੱਡ ਦਿੱਤੀ।" ਕਾਂ ਉਦਾਸ ਹੋ ਗਿਆ। ਨਾ ਉਹ ਮੋਰਾਂ ਵਿੱਚ ਫਿੱਟ ਸੀ, ਨਾ ਕਾਵਾਂ ਵਿੱਚ। ਉਹ ਦਰੱਖਤ ਦੇ ਹੇਠ ਬੈਠਿਆ ਤੇ ਸੋਚਣ ਲੱਗਾ, "ਮੈਂ ਮੋਰ ਬਣਨਾ ਚਾਹੁੰਦਾ ਸੀ, ਪਰ ਆਪਣੀ ਅਸਲੀ ਪਛਾਣ ਹੀ ਖੋ ਬੈਠਾ।" ਉਸਨੇ ਮੋਰ ਦੇ ਪੰਖ ਉਤਾਰ ਕੇ ਦੂਰ ਸੁੱਟ ਦਿੱਤੇ। ਜਦ ਉਹ ਮੁੜ ਉੱਡਿਆ, ਉਹ ਆਪਣੇ ਆਪ ਨੂੰ ਹਲਕਾ ਤੇ ਆਜ਼ਾਦ ਮਹਿਸੂਸ ਕਰ ਰਿਹਾ ਸੀ। ਹੁਣ ਉਸ ਨੂੰ ਸਮਝ ਆਈ, ਸੁੰਦਰਤਾ ਦਿਖਾਵੇ ਵਿੱਚ ਨਹੀਂ, ਸੱਚਾਈ ਵਿੱਚ ਹੈ। ਉਹ ਮੋਰ ਕੋਲ ਗਿਆ ਤੇ ਕਿਹਾ, "ਭਰਾ, ਮੈਂ ਹੁਣ ਜਾਣ ਲਿਆ ਹੈ ਕਿ ਹਰ ਕਿਸੇ ਦੀ ਆਪਣੀ ਖਾਸ ਪਹਿਚਾਣ ਹੁੰਦੀ ਹੈ, ਜਿਸ ਨੂੰ ਕਦੇ ਛੱਡਣਾ ਨਹੀਂ ਚਾਹੀਦਾ।" ਮੋਰ ਮੁਸਕਰਾਇਆ ਤੇ ਕਿਹਾ, "ਜੋ ਆਪਣੀ ਪਛਾਣ ਜਾਣ ਲੈਂਦਾ ਹੈ, ਉਹ ਸੱਚਾ ਸੁੰਦਰ ਹੁੰਦਾ ਹੈ।" ਕਹਾਣੀ ਦੀ ਸਿੱਖਿਆ: ਦੂਜੇ ਬਣਨ ਦੀ ਕੋਸ਼ਿਸ਼ ਕਰਦੇ ਹੋਏ ਆਪਣੀ ਅਸਲ ਪਛਾਣ ਨਾ ਖੋਵੋ, ਕਿਉਂਕਿ ਅਸਲ ਖੂਬਸੂਰਤੀ ਸੱਚਾਈ ਵਿੱਚ ਹੈ।
ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।